ਮੰਤਰੀ ਸਾਹਿਬ ਨੇ ਉਹ ਜਿਹੜੀ ਸਾਡੀ ਫੀਡ ਉਹਨੂੰ ਆਪਣੀ ਫੀਡ ਨਹੀਂ ਕਿਹਾ ਸੀਗਾ। ਲੋਕਲ ਲੋਕਾਂ ਦੇ ਉੱਥੇ ਮੀਂਹ ਆਇਆ ਸੀਗਾ ਤੇ ਲੋਕਲ ਲੋਕਾਂ ਨੇ ਕਿਹਾ ਵੀ ਇਹ ਸਾਡੀ ਫੀਡ ਤੁਸੀਂ ਉਹ ਗੁਰਦੁਆਰਾ ਤੱਕ ਪਹੁੰਚਾ ਦਿਓ, ਤੇ ਉਹ ਮੰਤਰੀ ਸਾਹਿਬ ਨੇ ਆਪਣੇ ਟਰੈਕਟਰ 'ਚ ਲੱਦ ਲਈ ਤੇ ਉਹ ਫੀਡ ਉੱਥੇ ਲੈ ਕੇ ਆਏ ਸੀਗੇ। ਸਾਨੂੰ ਕਿਸੇ ਨੇ ਗੁੰਮਰਾਹ ਕੀਤਾ ਜੀ, ਮੈਂ ਆਪਣੇ ਸ਼ਬਦ ਵਾਪਸ ਲੈ ਲਏ।
ਟਰਾਲੀ 'ਚ ਲੱਦੀ ਹੋਈ ਸੀ ਜਾਂ ਤੁਹਾਨੂੰ ਲੱਗਦਾ ਸੀ ਕਿ ਵੰਡ ਰਹੇ ਸੀਗੇ?
ਨਹੀਂ ਨਹੀਂ, ਟਰਾਲੀ ਵਿੱਚ ਹੀ ਲੱਦੀ ਹੋਈ ਸੀ।
ਅੱਛਾ, ਉਸੇ ਚੀਜ਼ ਨੂੰ ਲੈ ਕੇ ਕਿਸੇ ਤੇ ਗੁੰਮਰਾਹ ਕੀਤੇ ਤੇ ਸ਼ਬਦ ਆ ਗਏ।
ਨਹੀਂ, ਅਸੀਂ ਜਦੋਂ ਵੇਖਿਆ ਜੀ ਮੰਤਰੀ ਸਾਹਿਬ ਦੀ ਉਹ ਟਰਾਲੀ ਆ ਤੇ ਉਹ ਅਸੀਂ ਦੇਖਿਆ ਨਾ, ਮੈਨੂੰ ਵੀ ਨਾਲ ਕਿਸੇ ਨੇ ਗੁੰਮਰਾਹ ਕੀਤਾ ਹਨਾ, ਲੋਕਾਂ ਨੇ ਉੱਥੇ ਮੁੰਡੇ ਸੀਗੇ, ਉਹ ਕਹਿੰਦੇ ਵੀ ਬਾਈ ਆਪਣੀ ਜਿਹੜੀ ਫੀਡ ਆ ਉਹ ਮੰਤਰੀ ਸਾਹਿਬ ਲਿਆ ਰਹੇ ਨੇ। ਬਸ ਉਹ ਗੱਲ 'ਚ ਮੈਂ ਗੁੰਮਰਾਹ ਹੋਇਆ ਜੀ। ਮੈਂ ਕਿਹਾ ਭੁੱਲਰ ਸਾਹਿਬ ਇਹ ਤੁਸੀਂ ਲੈ ਕੇ ਆਏ ਹੋ ਜੀ, ਇਹ ਫੀਡ ਤੁਸੀਂ ਲੈ ਕੇ? ਉਹ ਆਂਦੇ ਹਾਂਜੀ। ਉੱਥੇ ਵੀ ਉਹਨਾਂ ਨੇ ਉਹ ਜ਼ਿਆਦਾ ਆਪਦਾ ਸਮਾਨ ਲਿਆਏ ਸੀ, ਉਹਨਾਂ ਨੇ ਇਹ ਸਮਝਿਆ ਹੋਊਗਾ ਵੀ ਇਹ ਖਣੀ ਸਾਰੀਆਂ ਟਰਾਲੀਆਂ ਦੀ ਗੱਲ ਕਰ ਰਿਹਾ, ਪਰ ਮੈਂ ਉੱਥੇ ਇਕੱਲੀ ਫੀਡ ਦੀ ਗੱਲ ਕਰ ਰਿਹਾ ਸੀਗਾ ਤੇ ਉੱਥੇ ਉਹ ਚੀਜ਼ 'ਚ ਮਿਸ ਅੰਡਰਸਟੈਂਡਿੰਗ ਹੋਈ ਹੈ ਜੀ।
ਜਿਹੜੀ ਤੁਹਾਡੀ ਸੀ ਇਕੱਲੀ ਫੀਡ ਸੀ, ਮਤਲਬ ਉਹਨਾਂ ਟਰਾਲੀਆਂ ਤੁਹਾਡੀ ਜਿਹੜੀ ਲੋਕਾਂ ਨੇ ਧਰ ਕੇ ਲਿਆਂਦੀ।
ਸਾਡੀ ਇਕੱਲੀ ਫੀਡ, ਇਕੱਲੀ ਸਾਡੀ ਫੀਡ ਸੀ।
ਬੀਤੇ ਕੱਲ ਫੀਡ ਨੂੰ ਲੈ ਕੇ ਇੱਕ ਰੌਲਾ ਪਿਆ, ਇੱਕ ਇਲਜ਼ਾਮ ਮੰਤਰੀ ਲਾਲਜੀਤ ਭੁੱਲਰ ਹੋਰਾਂ ਦੇ ਉੱਪਰ ਲੱਗੇ, ਰੋਮਨ ਹੋਰਾਂ ਦੇ ਵੱਲੋਂ ਲਾਏ ਗਏ ਸੀ। ਇਲਜ਼ਾਮ ਇਹ ਸੀ ਕਿ ਸੰਸਥਾ ਦੀ ਫੀਡ ਉਹਨਾਂ ਨੇ ਜਿਹੜੀ ਹੈਗੀ ਆ ਉਹ ਆਪਣੇ ਨਾਮ ਦੇ ਹੇਠ ਵੰਡੀ ਆ। ਸੋ ਸਾਡੇ ਨਾਲ ਨੇ ਰੋਮਨ, ਰੋਮਨ ਦੇ ਨਾਲ ਗੱਲਬਾਤ ਕਰ। ਰੋਮਨ, ਇਲਜ਼ਾਮ ਜਿਹੜੇ ਹੈਗੇ ਆ ਉਹ ਲੱਗੇ ਵੱਡੇ ਤੁਹਾਡੇ ਵੱਲੋਂ ਲਾਏ ਗਏ ਸੀ ਕਿ ਇੱਕ ਵੀਡੀਓ ਤੁਸੀਂ ਦਿਖਾਈ ਸੀ ਨਜ਼ਦੀਕੀ ਲੋਕਾਂ ਦੀ ਕਿ ਉਹ ਕਹਿ ਰਹੇ ਨੇ ਕਿ ਸਾਨੂੰ ਫੀਡ ਨਹੀਂ ਦਿੱਤੀ ਗਈ ਵੋਟਾਂ ਦੇ ਆਧਾਰ ਤੇ, ਕੀ ਅਸਲੀਅਤ ਹੈ?
ਗੱਲ ਇਹ ਹੈ ਜੀ ਬਈ ਅਸੀਂ ਵੀ ਪਿਛਲੇ 10-15 ਦਿਨਾਂ ਤੋਂ ਇਸ ਇਲਾਕੇ ਦੇ ਵਿੱਚ ਵਿਚਰ ਰਹੇ ਹਾਂ ਤੇ ਉਹਦੇ ਨਾਲ ਨਾਲ ਮੰਤਰੀ ਲਾਲਜੀਤ ਸਿੰਘ ਭੁੱਲਰ ਜੀ ਵੀ ਉਹ ਵੀ ਵਿਚਰ ਰਹੇ ਸੀਗੇ। ਕੱਲ ਗੱਲ ਜਿਹੜੀ ਹੁੰਦੀ ਹੈ ਜੀ, ਗੁਰਦੁਆਰਾ ਜਿਹੜਾ ਢਾਬ ਸਾਹਿਬ ਆ, ਢਾਬ ਸਾਹਿਬ ਅਸੀਂ ਉੱਥੇ ਜਾਂਦੇ ਹਾਂ। ਉੱਥੇ ਪਿੰਡ ਜੱਲੋਕੇ ਪਿੰਡ ਦੇ ਵਿੱਚ ਜਦੋਂ ਅਸੀਂ ਗਏ ਸੀਗੇ ਤੇ ਅਸੀਂ ਉੱਧਰੋਂ ਵਾਪਸ ਆ ਰਹੇ ਸੀਗੇ ਤੇ ਮੈਂ ਵੋਟਾਂ ਕੱਢ ਰਿਹਾ ਸੀਗਾ ਵੀ ਸਾਡੇ ਨਾਲ ਦੇ ਮੁੰਡੇ ਸੀ ਉਹਨੂੰ ਵੋਟਾਂ ਕੱਢ ਰਹੇ। ਮੇਰੇ ਕੋਲੇ ਇੱਕ ਮੁੰਡਾ ਆਉਂਦਾ, ਉਹ ਆਂਦਾ ਵੀ ਬਈ ਆਪਣੀ ਜਿਹੜੀ ਫੀਡ ਸੀ ਆਪਾਂ ਦੀਵਾ ਫੀਡ ਦਿੱਤੀ ਆ ਤੇ ਉਹ ਮੰਤਰੀ ਸਾਹਿਬ ਲੈ ਕੇ ਆ ਰਹੇ ਨੇ। ਪਰ ਮੈਨੂੰ ਉਹਦੀ ਅਸਲੀਅਤ ਬਾਅਦ ਵਿੱਚ ਪਤਾ ਲੱਗੀ, ਜਿਹੜੀ ਕਿ ਉਹ ਫੀਡ ਸੀਗੀ ਉਹ ਵਾਕਈ ਹੀ ਮੰਤਰੀ ਸਾਹਿਬ ਤੋਂ ਲੈ ਕੇ ਆ ਰਹੇ ਸੀ, ਪਰ ਉਹ ਮੰਤਰੀ ਸਾਹਿਬ ਨੇ ਉਹ ਜਿਹੜੀ ਸਾਡੀ ਫੀਡ ਉਹਨੂੰ ਆਪਣੀ ਫੀਡ ਨਹੀਂ ਕਿਹਾ ਸੀਗਾ। ਉਹਦਾ ਕਾਰਨ ਇਹ ਸੀਗਾ ਵੀ ਉੱਥੇ ਜਿਹੜਾ ਉਹ ਟਰੈਕਟਰ ਸੀਗਾ, ਜਦੋਂ ਉੱਥੇ ਲੋਕਲ ਲੋਕ ਸੀਗੇ, ਲੋਕਲ ਲੋਕਾਂ ਨੇ ਜਿੱਥੋਂ ਤੱਕ ਮੇਰੀ ਗੱਲ ਹੋਈ ਹੈ ਮੈਨੂੰ ਪਤਾ ਲੱਗਾ, ਲੋਕਲ ਲੋਕਾਂ ਦੇ ਉੱਥੇ ਮੀਂਹ ਆਇਆ ਸੀਗਾ ਤੇ ਲੋਕਲ ਲੋਕਾਂ ਨੇ ਕਿਹਾ ਵੀ ਇਹ ਸਾਡੀ ਫੀਡ ਤੁਸੀਂ ਉਹ ਗੁਰਦੁਆਰਾ ਤੱਕ ਪਹੁੰਚਾ ਦਿਓ, ਤੇ ਉਹ ਮੰਤਰੀ ਸਾਹਿਬ ਨੇ ਆਪਣੇ ਟਰੈਕਟਰ 'ਚ ਲੱਦ ਲਈ ਤੇ ਉਹ ਫੀਡ ਉੱਥੇ ਲੈ ਕੇ ਆਏ ਸੀਗੇ। ਅਸੀਂ ਵੀ ਸੁਬਾਹ ਦੇ ਬਈ ਉੱਥੇ ਫਿਰ ਰਹੇ ਸੀ, ਅਸੀਂ ਉਹ ਗੱਲਾਂ 'ਚ ਸਾਨੂੰ ਕਿਸੇ ਨੇ ਗੁੰਮਰਾਹ ਕੀਤਾ ਜੀ, ਮੈਂ ਆਪਣੇ ਸ਼ਬਦ ਵਾਪਸ ਲੈਣਾ ਜੀ।
ਮਤਲਬ ਵੰਡ ਰਹੇ ਸੀ ਜਾਂ ਵੰਡ ਨਹੀਂ ਰਹੇ ਸੀ ਮੰਤਰੀ ਸਾਹਿਬ?
ਨਹੀਂ, ਹਲੇ ਵੰਡ ਨਹੀਂ ਰਹੇ ਸੀਗੇ, ਮੰਤਰੀ ਸਾਹਿਬ ਟਰੈਕਟਰ ਜ਼ਰੂਰ ਆਪਣਾ ਲੈ ਕੇ ਆਏ ਸੀ।
ਟਰਾਲੀ 'ਚ ਰੋਮਨ, ਟਰਾਲੀ 'ਚ ਲੱਦੀ ਹੋਈ ਸੀ ਜਾਂ ਤੁਹਾਨੂੰ ਲੱਗਦਾ ਸੀ ਕਿ ਵੰਡ ਰਹੇ ਸੀਗੇ?
ਨਹੀਂ ਨਹੀਂ ਨਹੀਂ, ਟਰਾਲੀ ਵਿੱਚ ਹੀ ਲੱਦੀ ਹੋਈ ਸੀ।
ਅੱਛਾ, ਉਸੇ ਚੀਜ਼ ਨੂੰ ਲੈ ਕੇ ਕਿਸੇ ਤੇ ਗੁੰਮਰਾਹ ਕੀਤੇ ਤੇ ਸ਼ਬਦ ਆ ਗਏ।
ਨਹੀਂ, ਅਸੀਂ ਜਦੋਂ ਵੇਖਿਆ ਜੀ ਮੰਤਰੀ ਸਾਹਿਬ ਦੀ ਉਹ ਟਰਾਲੀ ਆ ਤੇ ਉਹ ਅਸੀਂ ਦੇਖਿਆ ਨਾ, ਮੈਨੂੰ ਵੀ ਨਾਲ ਕਿਸੇ ਨੇ ਗੁੰਮਰਾਹ ਕੀਤਾ ਹਨਾ, ਲੋਕਾਂ ਨੇ ਉੱਥੇ ਮੁੰਡੇ ਸੀਗੇ, ਉਹ ਕਹਿੰਦੇ ਵੀ ਬਾਈ ਆਪਣੀ ਜਿਹੜੀ ਫੀਡ ਆ ਉਹ ਮੰਤਰੀ ਸਾਹਿਬ ਲਿਆ ਰਹੇ ਨੇ। ਬਸ ਉਹ ਗੱਲ 'ਚ ਮੈਂ ਗੁੰਮਰਾਹ ਹੋਇਆ ਜੀ।
ਵੀ ਤੁਸੀਂ ਤਸੱਲੀ ਕਰਨ ਦਾ ਯਤਨ ਨਹੀਂ ਕੀਤਾ ਵੀ ਇਹ ਮਤਲਬ ਇਹ ਗੱਲ ਕਿ ਉਸੇ ਵੇਲੇ ਤੁਸੀਂ
ਨਹੀਂ, ਉਹਦੇ ਵਿੱਚ ਮੈਂ ਥੋੜ੍ਹਾ ਕਿ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦਾ, ਮੈਂ ਮੰਤਰੀ ਸਾਹਿਬ ਨੂੰ ਇਹ ਵੀ ਮੈਂ ਆਪਦੀ ਤਸੱਲੀ ਵਾਸਤੇ ਮੈਂ ਇਹ ਵੀ ਕਿਹਾ, ਮੈਂ ਕਿਹਾ ਮੰਤਰੀ ਸਾਹਿਬ ਭੁੱਲਰ ਸਾਹਿਬ, ਮੈਂ ਕਿਹਾ ਭੁੱਲਰ ਸਾਹਿਬ ਇਹ ਤੁਸੀਂ ਲੈ ਕੇ ਆਏ ਹੋ ਜੀ, ਇਹ ਫੀਡ ਤੁਸੀਂ ਲੈ ਕੇ? ਉਹ ਆਂਦੇ ਹਾਂਜੀ। ਉੱਥੇ ਵੀ ਉਹਨਾਂ ਨੇ ਉਹ ਜ਼ਿਆਦਾ ਆਪਦਾ ਸਮਾਨ ਲਿਆਏ ਸੀ, ਉਹਨਾਂ ਨੇ ਇਹ ਸਮਝਿਆ ਹੋਊਗਾ ਵੀ ਇਹ ਖਣੀ ਸਾਰੀਆਂ ਟਰਾਲੀਆਂ ਦੀ ਗੱਲ ਕਰ ਰਿਹਾ, ਪਰ ਮੈਂ ਉੱਥੇ ਇਕੱਲੀ ਫੀਡ ਦੀ ਗੱਲ ਕਰ ਰਿਹਾ ਸੀਗਾ।
ਤੇ ਉੱਥੇ ਉਹ ਚੀਜ਼ 'ਚ ਮਿਸਅੰਡਰਸਟੈਂਡਿੰਗ ਹੋਈ ਹੈ ਜੀ।
ਜਿਹੜੀ ਤੁਹਾਡੀ ਸੀ ਇਕੱਲੀ ਫੀਡ ਸੀ, ਮਤਲਬ ਉਹਨਾਂ ਟਰਾਲੀਆਂ ਤੁਹਾਡੀ ਜਿਹੜੀ ਲੋਕਾਂ ਨੇ ਧਰ ਕੇ ਲੈਂਦੀ,
ਸਾਡੀ ਇਕੱਲੀ ਫੀਡ, ਅਸੀਂ ਪਿੰਡ ਜੱਲੋਕਿਆਂ ਨੂੰ 50 ਬੋਰੀਆਂ ਦਿੱਤੀਆਂ ਸੀਗੀਆਂ, ਇਕੱਲੀ ਸਾਡੀ ਫੀਡ ਸੀ ਜੀ।
ਵੀ ਸ਼ਬਦ ਤੁਸੀਂ ਵਾਪਸ ਲੈ ਰਹੇ ਹੋ, ਤੁਹਾਨੂੰ ਲੱਗ ਰਿਹਾ ਵੀ ਮੇਰੇ ਤੋਂ ਇਹ ਮਿਸਟੇਕ ਹੋ ਗਈ ਹੈ?
ਜੀ, ਇਹ ਮੈਂ ਆਪਣੇ ਸ਼ਬਦ ਲੈਣਾ ਮੈਨੂੰ।
ਵੈਸੇ ਸੇਵਾਵਾਂ ਉੱਥੇ ਠੀਕ ਚੱਲ ਰਹੀਆਂ ਨੇ, ਸਾਰੇ ਹੀ ਠੀਕ ਕਰ ਰਹੇ ਨੇ ਨਾ?
ਹਾਂ, ਸੇਵਾਵਾਂ ਸਹੀ ਚੱਲ ਰਹੀਆਂ ਜੀ, ਵਧੀਆ ਚੱਲ ਰਹੀਆਂ ਸੇਵਾਵਾਂ। ਅਸੀਂ ਤਾਂ 2 ਦਿਨ ਪਹਿਲਾਂ ਸਾਨੂੰ ਮੰਤਰੀ ਸਾਹਿਬ ਮਿਲੇ ਵੀ ਆ, ਅਸੀਂ ਉਹ ਮੰਤਰੀ ਸਾਹਿਬ ਨੂੰ ਉਦੋਂ ਵੀ ਕਿਹਾ, ਮੰਤਰੀ ਸਾਹਿਬ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਆਪਣੇ ਇਲਾਕੇ ਵਿੱਚ ਵਿਚਰ ਰਹੇ ਆ। ਪਰ ਗੱਲ ਇਹ ਸੀ ਕਿ ਥੋੜ੍ਹੇ ਕੁ ਉਹ ਗੁੰਮਰਾਹ ਹੋਏ ਆ ਜੀ, ਕਿਉਂਕਿ ਬਾਈ ਜੀ ਅਸੀਂ ਉੱਥੋਂ ਜਿਹੜਾ ਪਿੰਡ ਜੱਲੋਕੇ ਅਸੀਂ 600-700 ਫੁੱਟ ਪਾਣੀ ਲੰਘਾ ਕੇ, ਮਤਲਬ ਅਸੀਂ ਉੱਥੇ ਆਪਦੀ ਮੋਟਰ ਬੋਟ ਲੈ ਕੇ ਆਏ ਸੀਗੇ, ਮੁੰਡਾ ਗੋਤਾਖੋਰ ਨਾਲ ਸੀਗਾ, ਸਾਰੀ ਜਿਹੜੀ ਉਹ ਸੇਵਾ ਉਹ ਗਗਨ ਢਿੱਲੋਂ ਸਰਪੰਚ ਸਾਹਿਬ ਨੇ ਦਿੱਤੀ ਸੀ, ਅਸੀਂ ਉਹ ਘਰ ਘਰ ਪਹੁੰਚਾ ਰਹੇ ਸੀ, ਕਿਉਂਕਿ ਪਿੰਡਾਂ ਵਿੱਚ ਸੇਵਾ ਬਹੁਤ ਜ਼ਿਆਦਾ ਪਹੁੰਚ ਰਹੀ ਹੈ ਤੇ ਜਿਹੜੀਆਂ ਢਾਬਾਂ ਤੇ ਜਾਂ ਢਾਣੀਆਂ ਤੇ ਬਾਈਕਾਂ ਤੇ ਸੇਵਾ ਨਹੀਂ ਪਹੁੰਚ ਰਹੀ। ਸਾਡੀ ਕੋਸ਼ਿਸ਼ ਇਹ ਸੀ, ਅਸੀਂ ਵੀ ਨਿਸ਼ਕਾਮ ਸੇਵਾ ਕਰ ਰਹੇ ਹਾਂ ਵੀ ਸਾਨੂੰ ਕਿਸੇ ਨਾਲ ਕੋਈ ਅਸੀਂ ਵਿਰੋਧੀ ਨਹੀਂ ਹੈਗੇ ਕਿਸੇ ਦੇ, ਕੋਈ ਸਾਡੇ ਨਾਲ ਕੋਈ ਈਰਖਾਬਾਜ਼ੀ ਨਹੀਂ। ਅਸੀਂ ਤਾਂ ਕਹਿੰਦੇ ਵੀ ਇਹ ਦੁੱਖ ਦੀ ਘੜੀ ਹੈ ਤੇ ਦੁੱਖ ਦੀ ਘੜੀ ਦੇ ਵਿੱਚ ਸਾਰਿਆਂ ਨੂੰ ਰਲ ਮਿਲ ਕੇ ਸੇਵਾ ਕਰਨੀ ਚਾਹੀਦੀ।
ਪਰ ਤੁਹਾਨੂੰ ਲੱਗਦਾ ਨਹੀਂ ਵੀ ਇਹੋ ਜਿਹੇ ਸਮੇਂ ਤੇ ਸਾਨੂੰ ਥੋੜ੍ਹਾ ਜਿਹਾ ਇਲਜ਼ਾਮਬਾਜ਼ੀ ਤੋਂ ਬਚਣਾ ਚਾਹੀਦਾ ਹੈ? ਕਿਉਂਕਿ ਜੇ ਆਪਾਂ ਕਿਸੇ ਤੇ ਅੱਜ ਇੱਕ ਇਲਜ਼ਾਮ ਲਾਵਾਂਗੇ, ਅਗਲਿਆਂ ਦੇ ਵੀ ਸਮਰਥਕ ਨੇ ਚਾਰ ਵੀਡੀਓ ਆਪਣੀ ਸੰਸਥਾ ਦੇ ਅਗੇਂਸਟ ਵੀ ਪਾ ਸਕਦੇ ਨੇ।
ਨਹੀਂ, ਮੈਂ ਉਹ ਗੱਲ ਨਾਲ ਤੁਹਾਡੇ ਨਾਲ ਸਹਿਮਤ ਹਾਂ, ਪਰ ਉੱਥੇ ਗੱਲ ਇਹ ਸੀ ਜਿਹੜੇ ਹਾਲਾਤ ਸੀਗੇ, ਜਦੋਂ ਤੁਸੀਂ ਇੱਕ ਮੰਤਰੀ ਸਾਹਿਬ ਹੋਣਗੇ, ਅਹੁਦੇਦਾਰ ਹੋਣਗੇ, ਉਹ ਆਪਣੇ ਇੱਕ ਟਰੈਕਟਰ ਟਰਾਲੀ ਤੇ ਫੀਡ ਲੈ ਕੇ ਆ ਰਹੇ ਹੋਣਗੇ, ਸਾਨੂੰ ਤਾਂ ਉਹ ਭੁਲੇਖਾ ਲੱਗੂਗਾ ਨਾ ਜੀ।
ਇਹ 'ਚ ਜੀ ਮੈਂ ਐਡ ਕਰਨ ਲੱਗਾ, ਵੇਖੋ ਸੰਸਥਾ ਤੇ ਕੋਈ ਇਲਜ਼ਾਮ ਵਾਲਾ ਸਾਨੂੰ ਮਸਲਾ ਨਹੀਂ ਹੈਗਾ ਗਾ। ਉੱਥੇ ਇਹਨੂੰ ਭੁਲੇਖਾ ਲੱਗਿਆ, ਉਹਦੀ ਉਹਨੇ ਗੱਲ ਦੱਸ ਦਿੱਤੀ ਗਈ ਆ। ਤੇ ਵੱਡੀ ਗੱਲ ਇਹ ਆ, ਕਿਉਂ ਇਹ ਤੜਫਦੇ ਕਾਹਤੋਂ ਆ? ਜਦੋਂ ਪਿੰਡਾਂ 'ਚ ਜਾਂਦੇ ਆ, ਲੋਕ ਕਹਿੰਦੇ ਆ ਵੀ ਜਿਹੜੀ ਸਰਕਾਰ ਵੰਡਦੀ, ਡਿਸਟਰੀਬਿਊਟ ਕਰਦੀ ਆ, ਉਹ ਆਪਦੇ ਸਰਪੰਚਾਂ ਨੂੰ ਦੇ ਦਿੰਦੀ, ਸਾਡੇ ਤੱਕ ਪਹੁੰਚਦੀ ਨਹੀਂ। ਉਹ ਜਿਹੜਾ ਬੰਦਾ ਜਿਹੜਾ ਉੱਥੇ ਸੇਵਾ ਕਰ ਰਿਹਾ, ਜਿਹੜਾ ਪਾਣੀ 'ਚ ਫਿਰ ਰਿਹਾ, ਉਹਨੇ ਤਾਂ ਕੋਈ ਸਿਆਸਤ ਤਾਂ ਕਰਨੀ ਨਹੀਂ। ਉਹਦੇ ਮਨ ਦਾ ਦੁੱਖ ਆ, ਉਹ ਠੀਕ ਆ, ਇਹ ਤੋਂ ਭੁਲੇਖਾ ਲੱਗਿਆ, ਹੁਣ ਉਹਨੇ ਉਹ ਦੱਸ ਦਿੱਤਾ। ਅਸੀਂ ਮੰਤਰੀ ਸਾਹਿਬ ਨੂੰ ਵੀ ਕਹਿੰਦੇ ਆ ਵੀ ਮੁੰਡੇ ਤੋਂ ਚਲੋ ਭੁਲੇਖਾ ਲੱਗ ਗਿਆ, ਉਹਨੇ ਕਹਿ ਤਾ ਠੀਕ ਆ। ਪਰ ਮੈਂ ਇੱਥੇ ਇੱਕ ਗੱਲ ਕਹਿਣਾ ਚਾਹੁੰਦਾ, ਪ੍ਰਸ਼ਾਸਨ ਜਿਸ ਤਰੀਕੇ ਨਾਲ ਵਰਕ ਕਰਨਾ ਚਾਹੀਦਾ ਨਹੀਂ ਹੋ ਰਿਹਾ। ਜਿੰਨੀਆਂ ਕਿਸ਼ਤੀਆਂ ਚਾਹੀਦੀਆਂ ਉਨੀਆਂ ਨਹੀਂ ਹੈਗੀਆਂ। ਸਰਕਾਰ ਉੱਥੇ ਕਿਸ਼ਤੀਆਂ ਦਾ ਪ੍ਰਬੰਧ ਕਰੇ। ਜਿਹੜੀਆਂ ਢਾਣੀਆਂ ਇੱਥੇ ਤੁਸੀਂ ਬਾਈਕਾਂ ਬੋਲਦੇ ਆ, ਉਹਨਾਂ ਤੱਕ ਨਹੀਂ ਪਹੁੰਚ ਪਾ ਰਹੇ। ਸੋ ਬਹੁਤ ਚੰਗੀ ਗੱਲ ਆ, ਮੰਤਰੀ ਸਾਹਿਬ ਸਾਡੇ ਕੋਲੇ ਆਏ ਆ, ਅਸੀਂ ਉਹਨਾਂ ਨਾਲ ਗੱਲ ਕਰੀ ਆ, ਉਹ ਆਂਦੇ ਜੀ ਮੈਂ ਇਸ ਜਿਹੜੀਆਂ ਹੁਣ ਤਾਈਆਂ ਉਹਨਾਂ ਨੂੰ ਕੱਢੂੰਗਾ, ਦੂਰ ਕਰੂੰਗਾ।
ਜਦੋਂ ਸਭ ਤੋਂ ਬਾਅਦ ਫਿਰ ਅਸੀਂ ਉੱਥੋਂ ਮੰਤਰੀ ਸਾਹਿਬ ਨੂੰ ਪੁੱਛ ਕੇ ਮੈਨੂੰ ਉਹ ਥੋੜ੍ਹਾ ਕੁ ਗੁੱਸਾ ਲੱਗਾ ਤੇ ਮੈਂ ਉੱਥੋਂ ਗੁਰਦੁਆਰਾ ਸਾਹਿਬ ਤੋਂ ਆ ਗਿਆ ਤੇ ਮੇਰੇ ਪਿੱਛੇ ਜਿਹੜੇ ਜੱਲੋ ਕਹਿੰਦੇ ਸਰਪੰਚ ਸਾਹਿਬ ਨੇ ਉਹ ਆਏ, ਮੈਨੂੰ ਕਹਿ ਰਹੇ ਨੇ ਰੋਮਨ, ਮੈਂ ਕਿਹਾ ਹਾਂਜੀ। ਆਂਦੇ ਬਾਈ ਅਸੀਂ ਮੰਤਰੀ ਸਾਹਿਬ ਦੀ ਫੀਡ ਮੋੜਤੀ ਆ ਜੀ, ਮੰਤਰੀ ਸਾਹਿਬ ਦੇ ਜਿਹੜਾ ਵੀ ਸਮਾਨ ਆਇਆ ਸੀ ਅਸੀਂ ਮੋੜਤਾ, ਅਸੀਂ ਤੁਹਾਡੇ ਵਾਲੀ ਫੀਡ ਰੱਖ ਲਈ ਆ। ਉਹਨਾਂ ਨੇ ਆਹ ਗੱਲ ਹੋਈ ਆ ਉਸ ਤੋਂ ਬਾਅਦ ਜੀ, ਤੇ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਵੀ ਉਹਨਾਂ ਦੇ ਪਿੰਡ 'ਚ ਕੀ ਹੋਇਆ, ਉਸ ਤੋਂ ਬਾਅਦ ਕੀ ਨਹੀਂ ਹੋਇਆ। ਇਹ ਜਿਹੜੀ ਕਿ ਜੱਲੋ ਕੇ ਸਰਪੰਚ ਦੀ ਗੱਲ ਸੀ ਜੀ।
ਮਤਲਬ ਉਹ ਫੀਡ ਉਹਨਾਂ ਤੱਕ ਪਹੁੰਚ ਗਈ ਜਿਹੜੀ ਉਹਨਾਂ ਦੇ ਲਈ ਲਹਾਈ ਗਈ ਸੀ ਤੁਹਾਡੀ ਸੰਸਥਾ ਵੱਲੋਂ।
ਹਾਂਜੀ, ਉਹ ਉਹਨਾਂ ਤੱਕ ਉਹ ਜਿਹੜੀ ਸਾਡੀ ਸੰਸਥਾ ਵੱਲੋਂ ਜਿਹੜੀ ਫੀਡ ਸੀਗੀ ਉਹ ਉਹਨਾਂ ਤੱਕ ਜੱਲੋਕਿਆਂ ਤੱਕ ਪਹੁੰਚ ਗਈ।